ਸਤਿ ਸ੍ਰੀ ਅਕਾਲ ਬਈ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਠੀਕ ਠਾਕ ਹੋ? ਅੱਜ ਦੀ ਵੀਡੀਓ ਥੋੜੀ ਜੀ ਛੋਟੀ ਹੋਣ ਵਾਲੀ ਆ ਬਈ, ਕਿਉਂਕਿ ਆਪਾਂ ਚੱਲੇ ਆ ਮੁਕਤਸਰ ਮੇਲੇ ਤੇ, ਮਾਘੀ ਦੇ ਮੇਲੇ ਤੇ, ਘੋੜੀਆਂ ਦਾ ਮੇਲਾ ਬਈ, ਬਹੁਤ ਵੱਡਾ ਮੇਲਾ ਗਾ। ਤੇ ਕਮੈਂਟ ਕਰਕੇ ਜਰੂਰ ਦੱਸਿਓ ਬਈ ਕਿਹੜਾ ਕਿਹੜਾ ਆ ਰਿਹਾ ਮੇਲੇ ਤੇ। ਆ ਪਹਿਲੇ ਨੰਬਰ ਵਾਲੇ ਖੁੱਡੇ ਦੇ ਵਿੱਚ ਬਈ ਆਪਣੇ ਕੱਲੇ ਅਸੀਲ ਨੇ ਸਾਰੇ ਦੇ ਸਾਰੇ। ਦੇਖੋ, ਕੱਲੇ ਅਸੀਲ, ਹੋਰ ਕੋਈ ਨਹੀਂ ਹੈਗਾ ਬਈ ਇਹਨਾਂ ਦੇ ਨਾਲ। ਦੇਖੋ, ਆ ਜਾਓ ਵੀ ਫਟਾਫਟ ਬਾਹਰ ਆ ਜਾਓ, ਫਿਰ ਸਾਨੂੰ ਕੰਮ ਬਹੁਤ ਨੇ। ਚਲੋ ਚਲੋ ਚਲੋ, ਭੱਜ ਕੇ ਚਲੋ। ਚਲੋ ਬਈ, ਤੁਸੀਂ ਵੀ ਆ ਜਾਓ, ਭੱਜਿਓ। ਸ਼ਾਬਾਸ਼ ਫੈਂਸੀ ਗੈਂਗ। ਚਲੋ ਬਈ, ਚਲੋ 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 ਫੈਂਸੀ ਮੁਰਗੋ। ਸੁਲਤਾਨ, ਸ਼ਿਕਾਰੀ, ਬਲੈਕ ਡੱਕ, ਆਇਓ ਆਇਓ, ਭੱਜਿਓ ਸਾਰੇ। ਆ ਆ ਆ ਆ ਟਰਕੀ, ਆਇਓ ਆਇਓ, ਗੁੱਡ ਮਾਰਨਿੰਗ। ਚੱਲ ਵੀ ਚੱਲ ਚੱਲ, ਭੱਜ ਕੇ। ਬੈਲਾ, ਖੜ ਜਾ ਖੜ ਜਾ, ਹਟ ਜਾ, ਇੱਥੇ ਖੜ ਜਾ, ਪਰਾਂ ਸਾਈਡ ਤੇ ਹੋ, ਪਾ ਲੈਣ ਦੇ, ਕੁੰਡੇ 'ਚ ਪਾ ਲੈਣ ਦੇ, ਪਰਾਂ ਹੋ ਜਾ।
ਇੱਕ ਭਰਾ ਨੇ ਬੈਲਾ ਦੀ ਡਾਈਟ ਬਾਰੇ ਪੁੱਛਿਆ ਸੀ।
ਆਇਆ।
ਇਹਨੂੰ ਬਈ ਆਪਾਂ ਲੱਸੀ 'ਚ ਰੋਟੀਆਂ ਪਾਉਨੇ ਆ ਜ਼ਿਆਦਾਤਰ, ਜਾਂ ਫਿਰ ਆਂਡੇ ਪਾ ਦਿੰਨੇ ਆ।
ਚੱਕ ਖਾ, ਆ ਰਹਿ ਗਈ ਇੱਕ, ਪਰਾਂ ਹੋ, ਖਾ ਲਾ। ਬੈਲਾ ਨੂੰ ਪਾਤੀ ਇਹਦੀ ਡਾਈਟ ਬਈ, ਕੰਮ ਲੋਟ ਆ, ਲੱਸੀ 'ਚ ਰੋਟੀਆਂ, ਵਧੀਆ ਰੱਜ ਲੂ ਹੁਣ। ਆ ਨਿਕਲਿਆ ਜੀ ਬਈ ਧੁੱਪ ਬਹੁਤ ਸੋਹਣੀ ਜੀ, ਜਾਨਵਰ ਸਾਰੇ ਬਾਹਰ ਕੱਢਤੇ ਵੱਡੇ। ਤੇ ਆ ਜਾਓ ਆਪਾਂ ਚੱਲਦੇ ਆ ਮਿੰਨੀ ਪੋਲਟਰੀ ਫਾਰਮ ਦੇ ਅੰਦਰ, ਸਾਰੇ ਆਂਡੇ ਚੱਕ ਲਿਆਈਏ, ਫਿਰ ਪਾਵਾਂਗੇ ਚਾਲੇ ਮੇਲੇ ਤੇ। ਆ ਜਾਓ ਵੀ ਚੱਲੀਏ ਅੰਦਰ। ਕੀ ਹਾਲ ਨੇ ਬਈ ਸਾਰੇ ਮੁਰਗੇ ਤੇ ਮੁਰਗੀਆਂ ਦੇ, ਠੀਕ ਠਾਕ ਹੋ? ਆਹ ਡੰਡੇ ਵਧੀਆ ਲੱਗੇ ਪਏ ਨੇ ਬਈ, ਬਹੁਤ ਵਧੀਆ ਸਕੀਮ ਸੀ ਆਪਣੀ ਇਹ। ਹੁਣ ਸਾਰੇ ਇਹਦੇ ਤੇ ਚੜ੍ਹ ਕੇ ਬਹਿ ਜਾਂਦੇ ਨੇ। ਆਜੋ ਫਿਰ ਦੇਖਦੇ ਆਂ ਕਿੰਨੇ ਆਂਡੇ ਮਿਲਦੇ ਅੱਜ। ਆਂਡੇ ਤਾਂ ਵਾਹਵਾ ਚਮਕੀ ਜਾਂਦੇ ਨੇ। ਲਓ ਜੀ, ਇੱਥੇ ਰੱਖ ਲੈਂਦੇ ਆ ਟੋਕਰੀ। ਬੈਲਾ ਚੁੱਪ ਕਰ ਜਾ, ਕੀ ਹੋ ਰਿਹਾ ਤੈਨੂੰ? ਚੁੱਪ ਕਰ ਜਾ। ਇੱਕ, ਦੋ, ਤਿੰਨ, ਚਾਰ, ਪੰਜ। ਪਹਿਲੀ ਚੋਂ ਮਿਲ ਗਏ ਪੰਜ। ਆਏ ਹਾਏ, ਛੇ, ਸੱਤ, ਅੱਠ, ਨੌ, 10, 11। ਅੱਜ ਤਾਂ ਲੱਗਦਾ ਰਿਕਾਰਡ ਟੁੱਟੂ। ਇੱਕ ਆ ਬੈਠੀ ਆ, ਪਰਾਂ ਹੋ ਵੀ, ਚੱਲ ਪਰਾਂ ਹੋ ਜਾ। ਆਏ ਹਾਏ, ਦੋ ਇਧਰੋਂ ਮਿਲ ਗਏ ਬਈ, 11 ਤੇ 2, 12, 13। ਲਓ ਜੀ,
ਕਿਆ ਬਾਤ ਹੈ, 14 ਮੁਰਗੀਆਂ ਚੋਂ 13 ਅੰਡੇ ਮਿਲ ਗਏ ਬਈ, ਬਹੁਤ ਵਧੀਆ ਹੋਇਆ। ਇੱਕ ਦੋ ਭਰਾਵਾਂ ਦੇ ਕਮੈਂਟ ਆਏ ਸੀ ਵੀ ਮਿੰਨੀ ਪੋਲਟਰੀ ਫਾਰਮ ਦੇ ਅੰਦਰ ਮੁਰਗੇ ਹੋਰ ਛੱਡ ਦਿਓ, ਤਾਂ ਬਈ ਆਪਾਂ ਇਹਦੇ ਅੰਦਰ ਤਿੰਨ ਮੁਰਗੇ ਛੱਡਤੇ। ਇੱਕ ਵੱਡਾ ਮੁਰਗਾ ਕਾਲਾ ਉਹ ਫਿਰਦਾ, ਇੱਕ ਆ ਫਿਰਦਾ ਛੋਟਾ ਤੇ ਇੱਕ ਆ ਫਿਰਦਾ ਕਾਲਾ ਮੁਰਗਾ। ਆ ਤਿੰਨ ਕਾਲੇ ਮੁਰਗੇ ਛੱਡਤੇ ਇਹਦੇ ਅੰਦਰ। ਤਾਂ ਬਈ ਇੱਥੇ ਆਪਾਂ ਚਾਰ ਮੁਰਗੇ ਰੱਖਾਂਗੇ, ਦੋ ਕੱਢਾਂਗੇ। ਤਾਂ ਬਈ ਬਾਹਲੇ ਮੁਰਗੇ ਵੀ ਲੋਟ ਨਹੀਂ ਆਉਂਦੇ, ਚਾਰ ਬਹੁਤ ਨੇ। ਇੱਕ ਬਲੈਕ ਐਸਟਰਲੋਵ, RIR, FFG ਤੇ ਸੋਨਾਲੀ, ਬਸ ਆ ਚਾਰੇ ਰਹਿਣਗੇ ਇੱਥੇ। ਆਜੋ ਵੀ ਹੁਣ ਪੀਓ ਤਾਜ਼ਾ ਤਾਜ਼ਾ ਪਾਣੀ। ਲਓ ਜੀ, ਇੱਧਰ ਆ ਗਈ ਆਪਣੀ ਮਿੱਠੀ। ਇਹਨੂੰ ਬਾਹਰ ਗੇੜਾ ਦਵਾ ਲਿਆਂਦਾ ਬਈ ਗਲੀ 'ਚ, ਤੇ ਧੁੱਪ ਨਿਕਲ ਆਈ ਬਹੁਤ ਵਧੀਆ। ਇਹਨੂੰ ਧੁੱਪੇ ਬਿਠਾ ਦਿੰਨੇ ਆ, ਉਸ ਤੋਂ ਪਹਿਲਾਂ ਮਾੜਾ ਮੋਟਾ ਕੁਛ ਖਵਾ ਪਿਆ ਦਈਏ। ਬੈਠ ਬਈ। ਧਨੀਆ, ਧਨੀਆ ਤਾਂ ਖਾਣਾ ਨਹੀਂ ਇਹਨੇ ਬੀਬੀ।
ਖਾਂਦਾ ਹੈ।
ਥੋੜਾ ਹੀ ਖਾਊ, ਬਾਹਲਾ ਨਹੀਂ ਖਾਂਦਾ। ਬਹਿ ਜਾ, ਬਹਿ ਜਾ, ਬਹਿ ਜਾ। ਸ਼ਾਬਾਸ਼, ਵੈਰੀ ਗੁੱਡ। ਹੁਣ ਸੇਕ ਤੂੰ ਧੁੱਪ ਇੱਥੇ, ਠੀਕ ਆ? ਇੱਥੇ ਬਿਠਾ ਦਈਏ ਤੈਨੂੰ? ਉਰੇ ਬਹਿ ਜਾ, ਚੱਲ ਮੰਜੇ ਤੇ। ਇੱਥੇ ਹੀ ਬੈਠਾ ਰਹੀਂ, ਠੀਕ ਆ? ਜਾਈਂ ਨਾ ਕਿਸੇ ਪਾਸੇ, ਉਰੀ ਬਹਿ ਜੀਂ। Okay, okay. ਕਬੂਤਰਾਂ ਨੂੰ ਵੀ ਦਾਣੇ ਧਰ ਚੱਲੀਏ ਬਈ। ਆ ਲਓ ਵੀ ਤੁਹਾਡੇ ਦਾਣੇ। ਆਜੋ ਸਾਰੇ, ਭੱਜਾਓ, ਖਾ ਲਓ। ਉੱਡਿਓ, ਉੱਡਿਓ, ਉੱਡਿਓ। ਸ਼ਾਬਾਸ਼, ਵੈਰੀ ਗੁੱਡ। ਆਜੋ ਸਾਰੇ, ਆਜੋ। ਵੈਰੀ ਗੁੱਡ, ਖਾਓ ਬਈ ਦਾਣੇ ਸ਼ਾਣੇ। ਟਰੇ ਭਰ ਕੇ ਰੱਖਤੀ ਬਈ ਆਪਾਂ, ਤੇ ਆਪਾਂ ਕੱਲ੍ਹ ਨੂੰ ਆਵਾਂਗੇ ਹਨਾ, ਤਾਂ ਬਈ 2 ਦਿਨ ਚੱਲ ਜੂ ਵਧੀਆ ਟਰੇ। ਤਾਂ ਰਾਤ ਲਾ ਕੇ ਆਵਾਂਗੇ ਬਈ ਮੇਲੇ ਤੇ। ਤਾਂ ਬਈ 2 ਦਿਨ ਮੇਲਾ ਦੇਖਾਂਗੇ, ਅੱਜ ਤੇ ਕੱਲ੍ਹ, ਨਾਲੇ ਤੁਹਾਨੂੰ ਦਿਖਾਵਾਂਗੇ। ਆਪਣੇ ਆ ਫੈਂਸੀ ਬਰੀਡਾਂ ਨੂੰ ਬਈ ਦਾਣਾ ਤੇ ਪਾਣੀ ਦੋਨੇ ਚੀਜ਼ਾਂ ਧਰਤੀਆਂ ਬਈ, ਤਾਜ਼ਾ ਪਾਣੀ ਧਰਤਾ ਤੇ ਨਾਲੇ ਆਪਾਂ ਮੇਲੇ ਤੋਂ ਬਈ ਕੋਈ ਨਵੀਂ ਬਰੀਡ ਹੋਰ ਲੈ ਕੇ ਆਵਾਂਗੇ। ਕਬੂਤਰਾਂ ਦੀ ਕੋਈ ਸੋਹਣੀ ਜਿਹੀ ਨਵੀਂ ਜਿਹੀ ਬਰੀਡ ਮਿਲੀ, ਪੱਕਾ ਲੈ ਕੇ ਆਵਾਂਗੇ ਬਈ ਆਪਾਂ। ਹਾਂਜੀ, ਗੁੱਡ ਮਾਰਨਿੰਗ ਬਈ, ਕੀ ਹਾਲ ਚਾਲ ਨੇ ਤੁਹਾਡੇ? ਠੀਕ ਹੋ? ਤਾਂ ਬਈ ਮੁਰਗੀ ਤਾਂ ਪਹਿਲਾਂ ਨਾਲੋਂ ਹੋ ਗਈ ਠੀਕ, ਦੇਖੋ ਬਈ ਕਿਵੇਂ ਖੜ੍ਹੀ ਹੋਣ ਲੱਗ ਗਈ। ਪਹਿਲਾਂ ਤਾਂ ਬਈ ਇਹ ਤੋਂ ਤੁਰਿਆ ਹੀ ਨਹੀਂ ਜਾਂਦਾ ਸੀਗਾ, ਤਾਂ ਬਈ ਹੁਣ ਖੜ੍ਹੀ ਹੋ ਗਈ, ਤੁਰਨ ਫਿਰਨ ਵੀ ਲੱਗ ਗਈ। ਤੇ ਬੱਲਬ ਨੇ ਬਹੁਤ ਕੰਮ ਕਰਿਆ, ਬਹੁਤ ਗਰਮੈਸ਼ ਦਿੱਤੀ ਇਹਨਾਂ ਨੂੰ। ਤੇ ਆਪਣਾ ਪੱਠਾ ਵੀ ਠੀਕ ਆ ਬਈ। ਖੜ੍ਹਾ ਹੋ ਬਈ, ਖੜ੍ਹਾ। ਸੈੱਟ ਆ ਤੂੰ? ਹਾਂ ਬਈ, ਠੀਕ ਆ। ਲਓ ਬਈ, ਆਪਾਂ ਬਠਿੰਡੇ ਪਹੁੰਚ ਗਏ, ਬਸ ਥੋੜ੍ਹਾ ਜਿਹਾ ਰਹਿ ਗਿਆ ਮੁਕਤਸਰ ਇੱਥੋਂ, ਤੇ ਜਾ ਕੇ ਮਿਲਦੇ ਆਂ ਬਈ ਤੁਹਾਨੂੰ।
ਆ ਪਹੁੰਚ ਗਏ ਬਈ ਆਪਾਂ ਮੁਕਤਸਰ ਮੇਲੇ 'ਚ ਤੇ ਇੱਧਰ ਦੇਖੋ ਬਈ, ਘੋੜੀ ਚੜਾ ਰੱਖੀ ਆ ਛੋਟੇ ਹਾਥੀ ਦੇ ਵਿੱਚ ਤੇ ਛੋਟੇ ਹਾਥੀ ਦੀ ਲਿੱਦ ਕੱਢ ਰੱਖੀ ਆ ਰੇਸਾਂ ਦੇ ਦੇ ਕੇ, ਗੁੜਿਆ ਪਿਆ ਬਈ ਗਾਰੇ 'ਚ। ਮਿੱਤਰੋ, ਗੱਡੀ ਪਾਰਕ ਕਰ ਦਿੰਨੇ ਆਪਾਂ ਇੱਥੇ। ਆਹ ਸਕੂਲ ਆ ਬਈ, ਸਕੂਲ ਦੇ ਗਰਾਊਂਡ ਨੂੰ ਪਾਰਕਿੰਗ ਬਣਾ ਰੱਖਿਆ, ਵਧੀਆ ਜਗ੍ਹਾ, ਬੈਸਟ ਆ। ਆ ਚੱਲ ਪਿਆ ਮਿੱਤਰੋ ਮੁਕਤਸਰ ਦਾ ਮੇਲਾ ਤੇ ਮੇਲਾ ਬਈ ਖਚਾ ਖਚ ਭਰਿਆ ਹੋਇਆ। ਸ਼ਾਮ ਦਾ ਹੋ ਰਿਹਾ ਟਾਈਮ, ਹਜੇ ਵੀ ਬਹੁਤ ਜ਼ਿਆਦਾ ਭੀੜ ਆ। ਬਾਕੀ ਆ ਜਾਓ ਬਈ, ਹੁਣ ਚੱਲਦੇ ਆਪਾਂ ਜਾਨਵਰਾਂ ਵਾਲੇ ਪਾਸੇ ਤੇ ਅੱਜ ਆਪਾਂ ਰਾਤ ਰਹਿਣਾ ਇੱਥੇ, ਤਾਂ ਕਰਕੇ ਹੁਣ ਆਪਾਂ ਛੋਟਾ ਜਿਹਾ ਗੇੜਾ ਕੱਢਾਂਗੇ, ਤੁਹਾਨੂੰ ਘੈਂਟ ਘੈਂਟ ਜਾਨਵਰ ਦਿਖਾ ਦਈਏ, ਫਿਰ ਆ ਕੇ ਰੈਸਟ ਕਰਾਂਗੇ ਤੇ ਕੱਲ ਨੂੰ ਉੱਠ ਕੇ ਫੁੱਲ ਵਲੌਗ ਬਣਾਵਾਂਗੇ। ਜੌਂਡੀਅਰ ਦੇ ਵਿੱਚ ਕਹਿੰਦੇ ਨੁਕਰਾ ਆਉਂਦਾ ਬਈ ਤੇ ਮੇਲੇ ਦੇ ਵਿੱਚ ਹੀ ਗੱਡੀਆਂ ਵਾੜ ਰੱਖੀਆਂ ਨੇ, ਟਰੈਕਟਰ ਵਾੜ ਰੱਖੇ ਨੇ ਬਈ, ਬਹੁਤ ਜ਼ਿਆਦਾ ਰਸ਼ ਆ। ਆ ਬੰਨ ਰੱਖੇ ਨੇ ਬਈ ਚੰਬੇ ਘੋੜੇ, ਦੇਖੋ ਵੀ। ਆਹ ਵਾਲਾ ਦੇਖੋ ਬਈ ਕਿੰਨਾ ਸੋਹਣਾ, ਬਾਹਲਾ ਘੈਂਟ ਆ। ਇਹਦੇ ਨਾਲ ਖੜਾ ਇੱਕ ਕਾਲਾ। ਬਾਕੀ ਅੱਗੇ ਚੱਲਦੇ ਆ, ਗੇੜਾ ਕੱਢ ਆਈਏ। ਆਹ ਦੇਖੋ ਮਿੱਤਰੋ, ਛੋਟਾ ਜਿਹਾ ਬੱਚਾ ਨੁਕਰੇ ਘੋੜੇ ਤੇ ਬੈਠਾ ਬਈ, 10-12 ਸਾਲ ਦਾ ਮਸਾਂ ਹੋਊਗਾ ਤੇ ਘੋੜੇ ਦੀ ਸਵਾਰੀ ਕਰੂਗਾ। ਇਹਦਾ ਦਾਦਾ ਆਈ ਜਾਂਦਾ, ਜਦੋਂ ਆ ਗਿਆ ਉਦੋਂ ਰਾਈਡ ਕਰੂਗਾ। ਬਾਕੀ ਬਈ ਘੋੜੇ ਦੀਆਂ ਅੱਖਾਂ ਦੇਖੋ, ਐਂ ਲੱਗਦਾ ਜਿਵੇਂ ਸੁਰਮਾ ਪਾਇਆ ਹੋਵੇ ਘੋੜੇ ਦੇ। ਆ ਆ ਗਿਆ ਬਈ ਇਹਦਾ ਦਾਦਾ, ਹੁਣ ਜਾਣਗੇ ਦਾਦਾ ਪੋਤਾ ਗੇੜਾ ਕੱਢਣ ਮੇਲੇ 'ਚ। ਲੋ ਵੀ ਦੇਖੋ ਜਵਾਕ ਦੀ ਸਵਾਰੀ ਹੁਣ। ਚੱਲ ਪਏ ਬਈ, ਗੇੜਾ ਕੱਢ ਕੇ ਆਉਣਗੇ ਮੇਲੇ 'ਚ। ਤੇ ਚੰਗੀ ਗੱਲ ਆ ਬਈ, ਜਵਾਕਾਂ ਨੂੰ ਜਾਨਵਰਾਂ ਵਾਲੇ ਪਾਸੇ ਪਾਉਣਾ ਚਾਹੀਦਾ ਅੱਜ ਦੇ ਟਾਈਮ 'ਚ, ਜੇ ਨਸ਼ਿਆਂ ਤੋਂ ਬਚਾਉਣਾ ਤਾਂ। ਆਹ ਦੋਨੇ ਬਛੇਰੇ ਬਈ ਬਾਹਲੇ ਕੌੜ ਨੇ, ਨੁਕਰਾ ਤੇ ਕਾਲਾ ਘੋੜਾ। ਤਾਂ ਬਈ ਦੋਨੇ ਇੱਕ ਦੂਜੇ ਦੇ ਜਮਾਂ ਨੇੜੇ ਨਹੀਂ ਆਈ ਜਾਂਦੇ, ਬਾਈ ਹੋਰੀ ਰਿਲੈਕਸ ਕਰੀ ਜਾਂਦੇ ਨੇ, ਹੌਲੀ ਹੌਲੀ ਨੇੜੇ ਲੈ ਕੇ ਆਉਂਦੇ ਨੇ ਮੱਥਾ ਲਵਾਉਣ ਲਈ। ਤਾਂ ਬਈ ਜਮਾਂ ਨੇੜੇ ਲੈ ਆਏ, ਪਰ ਬਈ ਇਹਨਾਂ ਨੇ ਮੱਥਾ ਲਾਉਣਾ ਨਹੀਂ, ਬਾਹਲੇ ਭੈੜੇ ਨੇ ਬਈ, ਐਂ ਵੀ ਨਹੀਂ ਪਤਾ ਇੱਕ ਦੂਜੇ ਦੇ ਲੱਤ ਛੱਡ ਦੇਣ, ਮੁਸ਼ਕਲ ਆ। ਆਹ ਘੋੜੇ ਤੇ ਪਾ ਰੱਖੀ ਆ ਫੁਲਕਾਰੀ, ਜਨਤਾ ਬਈ ਬਹੁਤ ਸ਼ਿੰਗਾਰ ਕੇ ਲਿਆਈ ਆ ਘੋੜਿਆਂ ਨੂੰ। ਆਹ ਘੋੜੇ ਦਾ ਡਿਜ਼ਾਈਨ ਦੇਖੋ ਬਈ, ਜਮਾ ਸਿੰਪਲ ਡਿਜ਼ਾਈਨ ਆ ਬਈ, ਕੱਲੀਆਂ ਪੱਟੀਆਂ ਬੰਨੀਆਂ ਨੇ ਤੇ ਫਬਦਾ ਦੇਖੋ ਕਿੰਨਾ। ਆਹ ਦੇਖੋ ਵੀ ਕਿੱਡੀ ਵੱਡੀ ਸਟਾਲ ਆ ਜਾਨਵਰਾਂ ਦੀ, ਬਹੁਤ ਲੰਬੀ ਆ ਬਈ, ਉਹ ਉੱਥੋਂ ਤੱਕ ਆ, ਕੱਲ ਨੂੰ ਆ ਕੇ ਦੇਖਾਂਗੇ। ਆਹ ਖੜੀਆਂ ਨੇ ਭੇਡਾਂ ਬੱਕਰੀਆਂ ਬਈ, ਬਾਹਲੇ ਜਾਨਵਰ ਆਏ ਹੋਏ ਨੇ ਤੇ ਇਹਨਾਂ ਦੇ ਨਾਲ ਖੜਾ ਬਈ ਝੋਟਾ। ਆ ਜਾਂਦਾ ਬਈ ਕਾਲਾ ਘੋੜਾ, ਮੱਥੇ 'ਚ ਆ ਫੁੱਲ, ਹਿਣਕਦਾ ਹੀ ਜਾਂਦਾ। ਤੇ ਆਜੋ ਵੀ ਅੱਗੇ ਚੱਲਦੇ ਆਂ, ਤੁਰ ਫਿਰ ਕੇ ਥੋੜਾ ਜਿਹਾ ਮੇਲਾ ਦੇਖ ਲਈਏ, ਫਿਰ ਜਾ ਕੇ ਰੈਸਟ ਕਰਾਂਗੇ ਆਪਾਂ। ਆਹ ਰੱਖ ਰੱਖੇ ਨੇ ਬਈ ਬਹੁਤ ਨਸਲਾਂ ਦੇ ਕਬੂਤਰ ਤੇ ਮੁਰਗੇ ਤੇ ਹੋਰ ਬਹੁਤ ਸਾਰੇ ਜਾਨਵਰ। ਸਟਾਲ ਬਹੁਤ ਵੱਡੀ ਆ, ਕੱਲ ਨੂੰ ਆ ਕੇ ਆਰਾਮ ਨਾਲ ਦੇਖਾਂਗੇ ਸਾਰੇ। ਆ ਲੋ ਵੀ ਇੱਧਰ ਹੋਰ ਆ ਗਏ ਜਾਨਵਰ। ਤਾਂ ਬਈ ਇਸ ਵਾਰ ਜਿੰਨੇ ਘੋੜੇ ਆਏ ਨੇ ਓਨੇ ਜ਼ਿਆਦੇ ਪੰਛੀ ਆਏ ਹੋਏ ਨੇ। ਇੱਧਰ ਨੇ ਪਪੇਰੀਅਨ, ਆਹ ਨੇ ਰੌਟਵੀਲਰ ਤੇ ਆਹ ਨੇ ਬਈ ਆਪਣੇ ਲੈਬਰਾਡੋਰ। ਬਾਹਲੇ ਕਿਊਟ ਬੱਚੇ ਨੇ ਬਈ, ਪਿਆਰੇ ਪਿਆਰੇ। ਤੇ ਆਹ ਚਿੜੀਆਂ ਚੁੜੀਆਂ ਰੱਖ ਰੱਖੀਆਂ ਨੇ ਇੱਧਰ, ਬੈਂਟਮ ਨੇ ਜ਼ੀਰੋ ਸਾਈਜ਼, RIR ਮੁਰਗੀਆਂ ਵੀ ਲਿਆ ਰੱਖੀਆਂ ਨੇ ਬਾਈ ਹੋਰਾਂ ਨੇ। ਕਾਫੀ ਕੁਛ ਆ ਬਾਈ ਕੋਲੇ। ਆਹ ਬਿਠਾ ਰੱਖੇ ਨੇ ਸਿਟਜੂ। ਆਹ ਗੁੜੀਆ ਵਿਚਾਰੀ ਕਰਤੱਬ ਦਿਖਾ ਕੇ ਆਪਦਾ ਢਿੱਡ ਪਾਲੀ ਜਾਂਦੀ ਆ। ਗਰੀਬੀ ਵੀ ਬਾਹਲੀ ਭੈੜੀ ਚੀਜ਼ ਆ ਬਈ। ਚਲੋ ਆਜੋ ਵੀ ਅੱਗੇ ਚੱਲਦੇ ਆਂ ਤੇ ਆਹ ਸਾਰੇ ਜਾਨਵਰ ਬਈ ਆਪਾਂ ਕੱਲ ਨੂੰ ਆ ਕੇ ਆਰਾਮ ਨਾਲ ਦੇਖਾਂਗੇ ਫੁੱਲ ਵਲੌਗ ਦੇ ਵਿੱਚ। ਹੁਣ ਤਾਂ ਇੱਕ ਵਾਰੀ ਤੁਹਾਡੀ ਨਿਗਾਹ ਮਰਾਈ ਆ ਸਾਰਿਆਂ ਤੇ। ਤਾਂ ਮਿੱਤਰੋ ਸ਼ਾਮ ਹੋ ਗਈ, ਕੱਲ ਨੂੰ ਉੱਠ ਕੇ ਤੁਹਾਨੂੰ ਦਿਖਾਵਾਂਗੇ ਪੰਜਾਬ ਦਾ ਮਸ਼ਹੂਰ ਮੇਲਾ, ਸਭ ਤੋਂ ਵੱਡਾ ਮੇਲਾ। ਚੈਨਲ ਆਪਣਾ ਕਰ ਲਓ ਸਬਸਕ੍ਰਾਈਬ, ਜਿਉਂਦੇ ਵਸਦੇ ਰਹੋ।